ਔਰ ਸਾਰੇ ਸਮਾਜੇ ਨੇ ਅਮੀ ਫੇਰ ਲੱਖ ਲੱਖ ਵਧਾਈ ਦਵਾ ਸ਼ਾ ਦਿਵਾਲੀ ਰੀ ਬਾਬਾ ਵਿਸ਼ਕਰਮਾ ਦਿਨੇ ਰੀ ਬੰਦੀ ਛੋੜ ਦਿਵਸੇ ਰੀ ਔਰ ਸਮਾਜੇ ਆਗੇ ਕੋ ਬੇਨਤੀ ਕਰਾਇਆ ਕਿ ਜੇਰਾ ਸਮਾਜ ਜੁੜੇਵਾ ਇਹੜਾ ਜੁੜ ਕੇ ਰਹਿ ਕਰਾ ਜੋ ਨਿਆਣ ਸਿੰਘ ਅਜੇ ਕਾ ਨੇ ਦੇਖੋ ਮਹਾਰਾ ਇਹ ਨਿਆਣੂ ਭਈ ਨਿਆਣੇ ਦੇ ਵੀ ਗਿੱਲੇ ਲੈ ਕੇ ਤਾਇ ਕਰੋ ਨਿਆਣੇ ਦੇ ਗਿੱਲੇ ਹੋ ਕੇ ਪਾਣੀ ਦਰਾਏ ਕਰੋ ਪੋਤੋ ਲਗਾ ਨਿਆਣੇ ਨੇ ਜੇ ਕਾਲੇ ਨੂੰ ਬਜ਼ੁਰਗ ਨਾ ਰਹੇ ਤੇ ਨਿਆਣੇ ਨੂੰ ਕਾਈ ਪਤੂਆ ਪਾਣੀ ਕਿਨੇ ਦੇਣੋ ਆ ਇਸ ਕਰਕੇ ਜੋ ਵੀ ਸਾ ਨਿਆਣ ਸੀ ਉਹਨਾਂ ਨੂੰ ਕਿੱ데 ਲਿਆ ਕੇ ਪਾਣੀ ਦੇ ਕਰੋ ਉਹਨਾਂ ਨੂੰ ਸਖਾੜੇ ਕਰੋ ਤਾਂ ਕਿ ਆਪਣੇ ਬਾਪ ਦਾਦਾ ਪੋਤੋ ਲਗਾ ਅੱਜ ਕੱਲੇ ਦਾਦਾ ਤਾਂ ਵੀ ਤੇ ਕਿਨੇ ਪਤੂ ਕੋਨੀਆਂ ਮਰਦਾ ਦਾਦਾ ਅੱਜ ਦਾਦਾ ਕੋਣੋਂ ਆ ਕਿੰਨੇ ਕੋਸ਼ੀ ਨਹੀਂ ਪਤੋ ਇਸ ਕਰਕੇ ਨਿਆਣੇ ਨੂੰ ਵੀ ਤਾਇਆ ਜਾਵਾ ਕਿ ਮਹਾਰਗਣ ਬਾਪ ਦਾਦਾ ਕੌਣ ਤੇ ਤਤਾਰੇ ਤੇ ਤੇ ਕਾਈ ਆਪਾਂ ਮਤਲਬ ਕਿ ਵਿਰਸਾ ਮਰੁਕਾਈਆਂ ਮਾਰ ਵਿਰਸਾ ਵਾਲੀ ਪਤੋਂ ਨੱਚਾਈ ਤਾ ਜੋ ਆਪਣ ਬੋਲੀ ਆ ਉਹ ਜ਼ਰੂਰ ਬੋਲੇ ਕਰੋ ਕੌਣ ਬੋਲੀ ਘੱਟ ਬੋਲੇ ਕਰੋ ਕਾ ਆਪણો ਵਿਰਸਾ ਅਸੀਂ ਭੁੱਲਦੇ ਜਾਵਾਂ ਨਿਆਣ ਤੇ ਮਾਰ ਅੰਗਰੇਜ਼ੀ ਬੋਨੇ ਲਾਗ ਪੜੇ ਤੇ ਗੁਆਰ ਫਿਰ ਕੱਟਾ ਰਹਿ ਗਏ ਇਸ ਕਰਕੇ ਮਾਰ ਬੇਨਤੀ ਹੈ ਸਾਰੇ ਸਮਾਜ ਦੇ ਆਗੇ ਕਿ ਆਪਣ ਬੋਲੀ ਦੇ ਵਧੇ ਉਸ ਤੋਂ ਵੱਧ ਆਪਾਂ ਪ੍ਰਚਲਿਤ ਕਰਾਂ ਔਰ ਸਮਾਜ ਨੂੰ ਏਕਤਾ ਰੱਖਾਂ ਤੇ ਜਿਹਦੇ ਵੀ ਭਾਈਚਾਰਾ ਜੁੜਾ ਤੇ ਇਹੜਾ ਜਿਹੜਾ ਭੇਵੀ ਸਾਰੇ ਵੀ ਸੁਖਦੇਵ ਨੰਬਰਦਾਰ ਆ ਵੀ ਸਰਬਨ ਭਗਤ ਸਿੰਘ ਵੀ ਆਪਣਾ ਭਗਤੀ ਕਰਾਇਆ ਬਾਬਾ ਬਾਕਨਾਥੇ ਮੰਦਰੇ ਦੇ ਵੀ ਇਹ ਪੁਜਾਰੀ ਆ ਗੁੱਗਾ ਪੀਰੇ ਰੋ ਹੀਮ ਸਿੰਘ ਦੇਖੋ ਜਿੰਨਾ ਵੀ ਸੀਨੀਅਰ ਜਸਪਾਲ ਆਰਗਨੇ ਦਾ ਲੜਕਾ ਆ ਇਹ ਸਾਰੇ ਸਤਕਾਰਯੋਗ ਜੀ ਜਿੰਨਾ ਵੀ ਸੀਨੀਅਰ ਤੇ ਮਾਰੂ ਦੂਗਾ ਪੀਰੋ ਲਾਪੇ ਜਣੋ ਕਮੇਟੀ ਬਣੀ ਆ ਉਹ ਵੀ ਜਗਜੀਤ ਸਿੰਘ ਜੀ ਤੇ ਅੱਗੇ ਅਮੀ ਜੋ ਪਾਣੀ ਦਾ ਨੋਚਾ ਇਹ ਸਾਹਮਣੇ ਆਪਾਂ ਜਿਹੜਾ ਮਰਦੇਵੀ ਦੇਵਤਾ ਜੀ ਆਪਾਂ ਉਹਨਾਂ ਨੂੰ ਬੜੇ ਦਮਾ ਆ ਤੇ ਜਿਹਨੂੰ ਸਿੱਟਰੀ ਮਹਾਰ ਜੋੜੋ ਕਮੀ ਇਸ ਵੀ ਮਹਾਰਕ ਤੇ ਜੋਨੇ ਛੀਏ दक्षिण दिशा में रही है, अबे पानी दे रही है।, आपा दे है जो तो दे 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 दक्षण देशा भी हमी दन दक्षिण दिशा दक्षिण दिशा ने जिता पितर लोग जरा श्री रामचंद्र जी अपन पानी दोनों रखा दस ਇਹਦਾ ਹੀ ਅੱਜ ਮੈਂ ਆਪਰੋ ਕੰਮ ਜੁਣਵਾ ਫਤਿਹ ਕਿਦੋ ਆ ਇਨਾ ਕਿਦੋ ਸਾਰੇ ਬਰਾਦਰੀ ਮੈਂ ਚਰਨਾਂ ਦੇ ਕੋਟ-ਕੋਟ ਪ੍ਰਣਾਮ ਕਰਉ ਸ਼ੋ ਮੈਂ ਰੋਹੀ ਰਾ